ਸੈਸ਼ਨ ਚਾ ਕੇ ਕੀ ਕਰਨਾ ਸੀ ਮੈਂ ਤੁਸੀਂ ਦੱਸੋ ਕੀ ਕਰਨਾ ਸੀ ਸੈਸ਼ਨ ਚ ਜਾ ਕੇ ਧੀਆਂ ਪੇਣਾ ਦੀ ਤਾਂ ਇੱਜ਼ਤ ਹੈ ਨਹੀਂ ਸਾਹਮਣੇ ਦੇਖ ਮੈਂ ਮੈਮ ਸਾਹਮਣੇ ਦੇਖੋ ਜੀ ਬੋਲਣ ਤਾਂ ਦਿੰਦੇ ਹੀ ਨਹੀਂ ਕਿਸੇ ਨੂੰ ਉਹ ਪਾਪੂ ਸਾਹੁ ਛਾਈ ਯਾਰ ਨਹੀਂ ਕੀ ਬੋਲਦੇ ਬੋਲਣ ਦਿੰਦੇ ਆ ਖੇਰਾ ਸਾਹਿਬ ਨੂੰ ਮੇਰੇ ਖਿਆਲ 10 ਸੈਕਿੰਡ ਤੱਕ ਟਾਈਮ ਦਿੱਤਾ ਸੀ ਬੋਲਣ ਦਾ ਬਾਜਵਾ ਸਾਹਿਬ ਉੱਠਦੇ ਉਹਨਾਂ ਦੀ ਬੇਇੱਜ਼ਤੀ ਕਰਦੇ ਆ ਉੱਥੇ ਕਿਚੜ ਸਿੱਟਣ ਤੋਂ ਇਲਾਵਾ ਕਿਸੇ ਨੂੰ ਕੋਈ ਕੰਮ ਨਹੀਂ ਇਹ ਸਵੇਜ ਇਨੇ ਮੁੱਦੇ ਨੇ ਇਨੇ ਮੁੱਦੇ ਨੇ ਉਹਨਾਂ ਤੇ ਗੱਲ ਕਰੋ ਤੁਸੀਂ ਹਜ਼ਾਰ ਏਕੜ ਕਿਹਾ ਸੀ ਨਾ ਅੱਜ ਮੁਕਰ ਗਏ ਬਾਕੀ ਜਿਨਨੇ ਇਲਜ਼ਾਮ ਲਾਏ ਸਾਰਿਆਂ ਤੋਂ ਮੁਕਰਣਗੇ ਅੱਜ ਵੀ ਸੀਐਮ ਸਾਹਿਬ ਕਹਿ ਰਹੇ ਨੇ ਜੀ ਸਾਰਿਆਂ ਤੋਂ ਮੁਕਰਣਗੇ ਯਾਨੀ ਕੁਝ ਵੀ ਇਸ ਡੀਏ ਦੇ ਕੇਸ ਦੇ ਵਿੱਚ ਬਰਾਮਦ ਹੋਏਗਾ ਨਹੀਂ ਆਪ ਕਹਿੰਦੇ ਆ ਕਿ ਡਰਗ ਦਾ ਕੇਸ ਹੈ ਕੇਸ ਪਾਇਆ ਡੀਏ ਦਾ ਮੁਕਰਗੇ ਨਾ ਕਿ ਡੀ ਕੇ ਡਰਗ ਦਾ ਕੇਸ ਹੈ ਹੀ ਨਹੀਂ ਫਲੋਰ ਆਫ ਦਾ ਹਾਊਸ ਦੇ ਹਾਊਸ ਇਹ ਕਹਿ ਰਹੇ ਨੇ ਕਿ ਅਸੀਂ ਡਰਗ ਦੇ ਮਾਮਲੇ ਚ ਫੜਿਆ ਹੈ ਕੇਸ ਤੁਹਾਨੂੰ ਆਪ ਪਤਾ ਹੈ ਕਿਸ ਕਿਹੜਾ ਕੇਸ ਪਾਇਆ ਹੈ ਬੇਲ ਵਾਸਤੇ ਜਾ ਰਹੇ ਹਾਂ ਨਹੀਂ ਹੁਣ ਨਹੀਂ ਪਤਾ ਲੱਗਦਾ ਨਹੀਂ ਕੇਸ ਕਿਹੜਾ ਪਾਇਆ ਤੁਸੀਂ ਦੱਸੋ ਕੇਸ ਕਿਹੜਾ ਪਾਇਆ ਇਹਨਾਂ ਨੇ ਮੁਕਰ ਰਹੇ ਕਿ ਨਹੀਂ ਕਿ ਡਰਗ ਨਹੀਂ ਹੈ ਆਪ ਹੁਣ ਅਜ ਮੁਕਰ ਰਹੇ ਨੇ ਕਿ ਹਜ਼ਾਰ ਇਕੜ ਨਹੀਂ ਹੈ ਹਰ ਚੀਜ਼ ਤੋਂ ਮੁਕਰਨਗੇ ਜਿਹੜਾ ਉਹ 540 ਕਰੋੜ ਦਾ ਜ਼ਿਕਰ ਕਰਦੇ ਉਸ ਨੂੰ ਲੈ ਕੇ ਤੁਹਾਡਾ ਕੀ ਕਹਿਣਾ ਅੱਜ ਇਹਨਾਂ ਨੇ ਇੰਨੀ ਮੈਨ ਹੈਡਲਿੰਗ ਕੀਤੀ ਹੈ ਇਹਨਾਂ ਦੀ ਸਾਇਰ ਸਾਹਿਬ ਦੀ ਬਲਾ ਸਾਹਿਬ ਨੂੰ ਮੈਨ ਹੈਂਡਲ ਕੀਤਾ ਪੰਜਾਬ ਪੁਲਿਸ ਨੇ ਇੱਕ ਇਨਸਪੈਕਟਰ ਬਾਜਵਾ ਨੇ ਜੋ ਪਟਿਆਲੇ ਤੋਂ ਆਏ ਸੀਗੇ ਅਸੀਂ ਹੰਸ ਸਾਹਿਬ ਨੂੰ ਐਸਐਸਪੀ ਨੂੰ ਦੱਸਿਆ ਹੀ ਗੌਟਨ ਟੂ ਐਨ ਆਲਟਰਨੇਟ ਆਲਟਰਕੇਸ਼ਨ ਵਿਦ ਦਾ ਲਾਇਰਜ਼ ਅੱਜ ਸਾਪਲਾ ਸਾਹਿਬ ਨੂੰ ਮੈਨ ਹੈਂਡਲ ਕੀਤਾ ਗਿਆ ਜਿਨ੍ਹਾਂ ਦਾ ਨਾਮ ਵਕਾਲਤ ਨਾਮੇ ਤੇ ਲੱਗਿਆ ਹੋਇਆ ਹੈ ਇਹ ਹਾਲ ਹੈ we are going to the bar council and we are going to go to the highest authority to complain against such erring officials court ki cheri che vakil nu pesh hon vele tusi main handle nahi kar sakde mulakat bhi nahi kar paye kyunki mulakat misri nahi hai ho kuch rehat fair aaj court di hukam aa rahi 15 din mulakat haje tak nahi hui todi ਸੌਰੀ ਜੀ ਜੇਲ੍ਹ ਦੇ ਵਿੱਚ ਮਿਲਕਾਤ ਨਹੀਂ ਜੇਲ੍ਹ ਜੇਲ੍ਹ ਦੇ ਵਿੱਚ ਉਸ ਦਿਨ ਨੂੰ ਮੁਲਾਕਾਤ ਹੋਈ ਸੀਗੀ ਉਸ ਦਿਨ ਬਾਅਦ ਉਪਰ ਉਪਰ ਹੁਕਮ ਆਇਆ ਨਹੀਂ ਕਿ ਕਿਸੇ ਦੀ ਮੁਲਾਕਾਤ ਨਹੀਂ ਕਰਨ ਦੇਣੀ ਸੁਖਬੀਰ ਜੀ ਸੁਖਬੀਰ ਜੀ ਕਹਿੰਦੇ ਅੱਜ ਅੱਜ ਕੋਰਟ ਚ ਹੋਈ ਸੀਗੀ ਕਿਉਂਕਿ ਮੈਂ ਵੀ ਸੀਗੀ ਕੋਰਟ ਜਿੱਥੇ ਉਹਨਾਂ ਨੂੰ ਆਣਾ ਪਿਆ ਸੀ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਇਸ ਦਾ ਕੀ ਬੰਨਾ ਹੈ ਪਹਿਲਾਂ ਵੀ ਲੱਗੇ ਹੋਈ ਸੀ ਕਿੰਨੇ ਸਾਲ ਹੋ ਗਏ ਇਹਨਾਂ ਨੂੰ ਜੀ ਨੇ ਹੀ ਹਿੰਮਤ ਤੋਂ ਤਰਸ ਨਾਲ ਇਸ ਸਮਾਂ ਮੰਗਿਆ ਸੀ ਉਹਨਾਂ ਨੂੰ ਕੋਈ ਹਾਂਜੀ ਬਿਲਕੁਲ ਮੰਗਿਆ ਸੀ ਚਾਰ ਬਾਰ ਸਮਾਂ ਮੰਗ ਚੁੱਕੇ ਆ ਜੀ ਸਮਾਂ ਡਿਕਲਾਈਨ ਹੋ ਚੁੱਕਿਆ ਹੈ ਜੀ ਏਡੀਜੀਪੀ ਏਡੀਜੀਪੀ ਕੋਈ ਨਹੀਂ ਮਿਲਣ ਕਹਿੰਦੇ ਸਾਨੂੰ ਹੁਕਮ ਨੇ ਜੀ ਅਸੀਂ ਨਹੀਂ ਮੁਲਾਕਾਤ ਕਰਨ ਦੇਣੀ ਜੀ ਕਲੈਰ ਕਲੈਰ ਸਾਹਿਬ ਵਕੀਲ ਸਾਹਿਬ ਮਿਲਣ ਗਏ ਸੀ ਪੂਰੇ ਬੁਲਾਨੇ ਜੀ ਸਾਡੇ ਸਾਰਿਆਂ ਦੇ ਹੌਸਲੇ ਬੁਲਾਨੇ ਜੋ ਮਰਜੀ ਕਰਨ 5 ਮਿੰਟ ਵਿੱਚ ਫੋਨ ਆ ਗਿਆ ਕਿ ਉੱਪਰੋਂ ਹੁਕਮ ਆ ਰਿਹਾ ਨੇ ਜੀ ਤੁਸੀਂ ਨਿਕਲੋ